ਤਸਵੀਰਾਂ ਲਗਾਤਾਰ ਵਿਖਾ ਰਿਹਾ ਤੁਹਾਨੂੰ ਰੋਪੜ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਸ ਢੰਗ ਦੇ ਨਾਲ ਰੋਡ ਸ਼ੋਅ ਨਿਕਲਣ ਜਾ ਰਿਹਾ ਹੈ। Jai Krishan Rouri ਇੱਥੇ ਪਹੁੰਚੇ ਨੇ, ਵੱਡੀ ਗਿਣਤੀ ਦੇ ਵਿੱਚ ਸਮਰਥਕ ਲੈ ਕੇ ਇੱਥੇ ਪਹੁੰਚੇ ਨੇ। ਕੀ ਕੁਝ ਕਹਿਣਾ ਚਾਹੋਗੇ ਜੀ, ਵੱਡੀ ਗਿਣਤੀ ਦੇ ਵਿੱਚ ਸਮਰਥਕਾਂ ਦੇ ਇਕੱਠ ਦੇ ਨਾਲ ਤੁਸੀਂ ਰੋਪੜ ਪਹੁੰਚੇ ਹੋ?
ਅਸੀਂ ਰਸਤੇ 'ਚ ਆ ਰਹੇ ਸੀ, ਮੈਨੂੰ ਦੋ ਬਜ਼ੁਰਗ ਮਿਲੇ, ਉਹਨਾਂ ਨੇ ਕਿਹਾ ਹੁਣ ਇੱਕੋ ਗੱਲ। ਮੈਂ ਕਿਹਾ ਮਾਤਾ ਜੀ ਖਿਆਲ ਰੱਖਣਾ। ਕਹਿੰਦੇ ਪੁੱਤਰ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ ਦੋ ਸਾਲ ਦੇ ਜਿਹੜੇ ਲੋਕ ਉਹਨਾਂ ਦੇ ਮੋਹਰ ਲਾ ਰਹੇ ਆ, ਵੱਡੀ ਗਿਣਤੀ ਦੇ ਵਿੱਚ ਪੰਜਾਬ ਜਿਹੜਾ ਤੇਰਾਂ ਜ਼ੀਰੋ ਦੇ ਨਾਲ ਜਿਹੜੇ ਆਪਣੇ ਤੇਰਾਂ ਆਵਾਜ਼ਾਂ ਨੇ ਉਹ ਲੋਕ ਸਭਾ ਵਿੱਚ ਭੇਜਣ ਜਾ ਰਹੀਆਂ। ਔਰ ਮਾਲਵਿੰਦਰ ਕੰਗ ਸਾਹਿਬ ਜਿਨ੍ਹਾਂ ਨੂੰ ਕਿ ਲਗਭਗ ਅੱਜ ਚੌਥਾ ਗੇੜਾ ਸੀ ਉਹਨਾਂ ਦਾ ਗੜ੍ਹਸ਼ੰਕਰ ਦੇ ਵਿੱਚ, ਔਰ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪਿਆਰ ਆ ਰੋਪੜ ਦੇ ਹਲਕੇ ਮੈਂ ਮੈਂ ਦੇਖ ਰਿਹਾ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਆ, ਬਾਈ ਨਾਲੋਂ ਵੀ ਵੱਧ ਜਿਹੜਾ ਆ ਵੱਡੀ ਲੀਡ ਜਿਹੜੀ ਹੈ ਉਹ ਹਲਕਾ ਗੜ੍ਹਸ਼ੰਕਰ, ਬਲਾਚੌਰ, ਨਵਾਂ ਸ਼ਹਿਰ ਤੇ ਨਾਲ ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਖਰੜ, ਮੋਹਾਲੀ, ਰੋਪੜ ਜਿਹੜੀ ਨੌ ਵਿਧਾਨ ਸਭਾ ਆ, ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੇ ਆ ਕੰਗ ਸਾਹਿਬ ਜਿਹੜੇ ਆ ਪੰਜਾਬ ਦੇ ਵਿੱਚੋਂ ਅਨੰਦਪੁਰ ਸਾਹਿਬ ਦੀ ਆਵਾਜ਼ ਬਣ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਲੋਕ ਸਭਾ ਆ ਉੱਥੇ ਆਪਣੀ ਹਾਜ਼ਰੀ ਲਵਾਉਣਗੇ।
congress ਨੇ ਅੱਜ ਵਿਜੇ ਇੰਦਰ ਸਿੰਗਲਾ ਨੂੰ ਇਸ ਸੀਟ ਦੇ ਉੱਪਰ ਆਪਣਾ ਕੈਂਡੀਡੇਟ ਬਣਾਇਆ, ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਨੂੰ ਸ਼ੁਭਕਾਮਨਾਵਾਂ, ਮੁਬਾਰਕਾਂ ਉਹਨਾਂ ਨੂੰ, ਪਰ ਉਹ ਸੰਗਰੂਰ ਆਪਣਾ ਦੇਖਣ ਜਿੱਥੋਂ ਦੇ ਹੈਗੇ ਨੇ। ਸਾਡੇ ਲੋਕ ਜਿਹੜੇ ਆ ਇੱਥੋਂ ਦੇ ਲੋਕਲ ਕੈਂਡੀਡੇਟ ਸਾਡੇ ਜਿਹੜੇ ਹੈਗੇ ਆ ਕੰਗ ਸਾਹਿਬ, ਉਹਨਾਂ ਨੂੰ ਪਿਆਰ ਵੀ ਦੇਣਗੇ, ਸਤਿਕਾਰ ਵੀ ਦੇਣਗੇ ਔਰ ਲੋਕ ਸਭਾ ਦੇ ਵਿੱਚ ਵੀ ਭੇਜਣਗੇ। ਕੀ ਹਾਲ ਜੀ?
ਲੇਕਿਨ ਤੁਹਾਨੂੰ ਲੱਗਦਾ ਨਹੀਂ ਕਿ congress ਦਾ ਇਸ ਦਾਅ ਦੇ ਨਾਲ ਕਈ ਸੀਟਾਂ ਦੇ ਉੱਪਰ ਚੋਣ ਜਿਹੜੀ ਹੈ ਉਸ ਦੇ ਵਿੱਚ ਰੋਚਕ ਮੁਕਾਬਲੇ ਵੇਖਣ ਨੂੰ ਮਿਲਣਗੇ, ਕਿਉਂਕਿ ਪ੍ਰਧਾਨ ਜਿਹੜਾ ਉਹਨਾਂ ਦਾ ਉਹ ਲੁਧਿਆਣੇ ਤੋਂ ਲੜਦੇ ਹੋਏ ਨਜ਼ਰ ਆ ਰਹੇ ਨੇ, ਸੁਖਜਿੰਦਰ ਰੰਧਾਵਾ ਵੀ ਚੋਣ ਮੈਦਾਨ ਦੇ ਵਿੱਚ ਆ ਗਏ।
ਉਹ ਕਿਤੇ ਨਾ ਕਿਤੇ ਨਾ ਬੁਖਲਾ ਗਏ ਨੇ ਬਹੁਤ ਜ਼ਿਆਦਾ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਸੰਗਰੂਰ ਵਾਲੇ ਨੂੰ ਅਨੰਦਪੁਰ ਸਾਹਿਬ ਭੇਜ ਰਹੇ ਨੇ, ਗਿੱਦੜਬਾਹੇ ਵਾਲੇ ਨੂੰ ਲੁਧਿਆਣੇ ਭੇਜ ਰਹੇ ਨੇ, ਕੋਈ ਕਿਸੇ ਤੁੱਕ ਜਿਹੀ ਨਹੀਂ ਬਣਦੀ। ਅੱਜ ਪੰਜਾਬ ਨੇ ਇੱਕੋ ਹੀ ਗੱਲ ਬਣਾਈ ਹੋਈ ਆ, ਮਨ ਇੱਕ ਬਣਾ ਲਿਆ ਕਿ ਪੰਜਾਬ ਦੋ ਸਾਲ ਦੇ ਵਿੱਚ ਜੋ ਪਝੱਤਰ ਸਾਲਾਂ ਵਿੱਚ ਨਹੀਂ ਹੋਇਆ, ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ ਇਨਫਰਾਸਟ੍ਰਕਚਰ ਨੂੰ ਲੈ ਕੇ, ਐਨਵਾਇਰਮੈਂਟ ਨੂੰ ਲੈ ਕੇ, ਇੰਪਲੋਇਮੈਂਟ ਨੂੰ ਲੈ ਕੇ, ਔਰ ਜਿਹੜਾ ਨੌਜਵਾਨਾਂ ਨੂੰ ਤਰਤਾਲੀ ਹਜ਼ਾਰ ਤੋਂ ਵੱਧ ਹਰ ਘਰ ਦੀ ਜਿਹੜੀ ਪੰਜ ਛੇ ਹਜ਼ਾਰ ਦੀ ਬਿਜਲੀ ਮਾਫ, ਔਰ ਇਹਦੇ ਨਾਲ ਪੰਜਾਬ ਦਾ ਪਾਣੀ, ਜਿਹੜੇ ਪਾਣੀ ਦੇ ਨਾਂ ਤੇ ਪੰਜਾਬ ਜਾਣਿਆ ਜਾਂਦਾ ਸੀ, ਜੇਕਰ ਪਾਣੀ ਦੀ ਸੁਚੱਜੀ ਵਰਤੋਂ ਹੋਈ ਹੈ ਤਾਂ ਉਹ ਮੁੱਖ ਮੰਤਰੀ ਸਾਹਿਬ ਨੇ ਕਰਕੇ ਦਿਖਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਨਵੀਆਂ ਨਹਿਰਾਂ ਬਣ ਰਹੀਆਂ ਨੇ, ਪੰਜਾਬ ਦਾ ਪਾਣੀ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਸੋਚਦੀਆਂ ਕਿ ਕਿਉਂਕਿ ਅਗਲੀ ਇਲੈਕਸ਼ਨ ਨਹੀਂ, ਅਗਲੀ ਜਨਰੇਸ਼ਨ ਬਾਰੇ ਸੋਚ ਰਹੇ ਆ, ਔਰ ਵੱਡੇ ਮਾਰਜਨ ਦੇ ਨਾਲ ਲੋਕੀ ਭੇਜ ਰਹੇ ਆ, ਔਰ ਪੰਜਾਬ ਦਾ ਪਾਣੀ ਜਿਹੜਾ ਕਹਿੰਦੇ ਸੀ ਅਸਲੀ ਰਾਖਾ ਅੱਜ ਭਗਵੰਤ ਮਾਨ ਬਣ ਕੇ ਬੈਠਾ।
ਭਾਜਪਾ ਦੀ ਜੇਕਰ ਗੱਲ ਕਰੀਏ, ਭਾਜਪਾ ਰਾਮ ਮੰਦਿਰ ਦਾ ਮਸਲਾ ਲੈ ਕੇ ਵੀ ਲੋਕਾਂ ਦੇ ਵਿਚਾਲੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇਸ ਤਰ੍ਹਾਂ ਦੇ ਹੋਰ ਕਈ ਮਸਲੇ ਜਿਹੜੇ ਨੇ ਉਹ ਭਾਜਪਾ ਨੇ ਚੋਣਾਂ ਦੇ ਵਿੱਚ ਲੋਕਾਂ ਦੇ ਵਿਚਾਲੇ ਰੱਖੇ ਨੇ। ਇਸ ਤੋਂ ਇਲਾਵਾ ਜਿਹੜਾ ਕਹਿ ਸਕਦੇ ਹਾਂ ਕਿ ਹਿੰਦੂ ਵੋਟ ਬੈਂਕ ਨੂੰ ਆਪਣੀ ਤਰਫ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਇਸ ਏਜੰਡੇ ਨੂੰ ਕਿੱਦਾਂ?
ਜਨਰਲ ਕਾਸਟ ਲਈ ਜੇਕਰ ਕਦੀ ਕਿਸੇ ਨੇ ਕੰਮ ਕੀਤਾ ਉਹ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ, ਮਾਨਯੋਗ ਭਗਵੰਤ ਮਾਨ ਜੀ ਆ। ਅਬ ਔਰ ਪ੍ਰਭੂ ਰਾਮ ਦੀ ਹੀ ਕਿਰਪਾ ਆ ਕਿ ਤੇਰਾਂ ਜ਼ੀਰੋ ਅੱਜ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ।
ਦੇਖੋ, ਵੱਡੀ ਗੱਲ ਆਖੀ ਹੈ ਇਹਨਾਂ ਨੇ, ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਔਰ ਤਸਵੀਰ ਵਿਖਾ ਰਿਹਾ ਤੁਹਾਨੂੰ ਜਿਸ ਢੰਗ ਦੇ ਨਾਲ ਰੋਡ ਸ਼ੋਅ ਜਿਹੜਾ ਉਸ ਦੀ ਸ਼ੁਰੂਆਤ ਹੋ ਰਹੀ ਹੈ ਔਰ ਸ਼ੁਰੂਆਤ ਦੇ ਵਿੱਚ ਜਿਸ ਢੰਗ ਦੇ ਨਾਲ ਵੱਡਾ ਇਕੱਠ ਜਿਹੜਾ ਉਹ ਇਸ ਰੋਡ ਸ਼ੋਅ ਦੇ ਨਾਲ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਮੁੱਖ ਮੰਤਰੀ ਜਿਹੜੇ ਨੇ ਉਹ ਜਦੋਂ ਇੱਥੇ ਪਹੁੰਚਦੇ ਨੇ ਤੇ ਇੱਥੇ ਪਹੁੰਚ ਕੇ ਇੱਥੋਂ ਦੀ ਜਨਤਾ ਨੂੰ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ, ਕਿਸ ਢੰਗ ਦੇ ਨਾਲ ਇੱਥੋਂ ਦੀ ਜਨਤਾ ਤੋਂ ਵੋਟ ਅਪੀਲ ਕੀਤੀ ਜਾਏਗੀ ਔਰ ਜਿਹੜਾ ਚਾਰ ਤਰੀਕ ਨੂੰ ਫਤਵਾ ਆਉਣਾ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ ਜਿਹੜੀ ਜਨਤਾ ਹੈ ਉਹ ਕਿਹਦੇ ਨਾਂ ਤੇ ਮੋਹਰ ਲਾਉਂਦੀ ਹੋਈ ਨਜ਼ਰ ਆਊਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਰੋਪੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।